ਕੀ ਨਾਂ ਜੀ ਭਾਈ ਆਪਣਾ?
ਆਪਣਾ ਨਾਮ ਬਲਜਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਦੁੱਬਲੀ ਜੀ।
ਕੀ ਮਸਲਾ ਆ ਆੜਾ ਗੋਲੀਆਂ ਚੱਲੀਆਂ ਤੇ?
ਪਤਾ ਨਹੀਂ ਮਸਲਾ ਕੀ, ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ, ਪੈਸੇ ਮੰਗਦੇ ਸੀ।
ਅੱਛਾ ਜੀ।
ਕਦੀ ਕਦੇ ਮਾਤਰ ਵਿਚਾਰਾ ਬੰਦਾ, ਚਲੋ ਬੰਦਾ ਸ਼ਰੀਫ ਸੀ, ਸਾਰੇ ਪਿੰਡ ਦਾ ਸਾਂਝਾ ਸੀ ਇਹ। ਕਦੀ ਕਿਸੇ ਨੂੰ ਇਹਨੇ ਕੋਈ ਗਰੀਬ ਆ ਗਿਆ, ਗੁਰਬਾ ਆ ਗਿਆ, ਕੋਈ ਲੈਣੇ ਵਾਲਾ, ਕੋਈ ਦੇਣ ਵਾਲਾ, ਕੋਈ ਉਦਾਂ ਫ੍ਰੀ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ। ਬਹੁਤ ਜ਼ਿਆਦਾ ਬੰਦਾ ਨੇਕ ਸੀਗਾ ਤੇ ਬਹੁਤ ਧੱਕਾ ਆਇਆ। ਵਿਚਾਰਾ ਬੈਠਾ ਸੀ ਦੁਕਾਨ 'ਚ, ਹਿਸਾਬ ਕਰਨ ਦੇ ਆਏ ਆ ਦੋ ਜਣੇ ਤੇ ਉਹ ਇੱਕ ਮੋਟਰਸਾਈਕਲ ਤੇ ਤੇ ਇੱਕ ਥੱਲੇ ਉਤਰਿਆ ਤੇ ਉਹਨੇ ਮਾਰੀਆਂ ਗੋਲੀਆਂ, ਇੱਕ ਮਾਰ ਕੇ ਗਾਂਹ ਗਏ ਨੇ।
ਇਹ ਜਿਹੜਾ ਜਿਹਦੀ ਮੌਤ ਹੋਈ ਹੈ, ਇਹਦਾ ਕੀ ਨਾਂ ਕੀ ਇਹਨਾਂ ਦਾ?
ਇਹਦੇ ਨਾਲ ਉਤਰਾਂ ਤੇ ਬਿੱਟੂ ਬਿੱਟੂ ਆਂਦੇ, ਉਤਰਾਂ ਸਿੱਧੇ ਨਾਂ ਦਾ ਪਤਾ ਨਹੀਂ ਕੀ ਆ, ਬਿੱਟੂ ਬਿੱਟੂ ਸਿੰਘ।
ਕਿੰਨੀ ਕੁ ਉਮਰ ਕਿੰਨੀ ਕੁ ਉਹਦੀ?
ਉਮਰ ਹੋਊਗੀ 30 35 ਸਾਲ ਦੀ ਉਮਰ, 40 ਦੀ ਹੋਊਗੀ ਇਹਦੀ, 40 ਕੁ ਸਾਲ ਦੀ ਉਮਰ ਹੋਊਗੀ।
ਇਹ ਕੀ ਮਸਲਾ ਕੋਈ ਫਰੌਤੀ ਫਰੂਤੀ ਦਾ? ਕੋਈ
ਹਾਂ, ਫਰੌਤੀ ਮੰਗਦੇ ਸੀ ਇਹ ਤੋਂ ਵਿਚਾਰੇ।
ਪਤਾ ਲੱਗਾ ਕੌਣ ਮੰਗਦਾ?
ਨਹੀਂ ਪਤਾ, ਨਹੀਂ ਇੰਨਾ ਨਹੀਂ ਪਤਾ ਵੀ ਕੌਣ ਮੰਗਦਾ ਸੀ, ਕੌਣ ਨਹੀਂ ਮੰਗਦਾ। ਇਹਨਾਂ ਵੀ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਸੀ, ਪਰ ਹੁਣ ਆਏ ਦੋ ਜਣੇ ਤੇ ਬੈਠਾ ਸੀ ਦੁਕਾਨ ਤੇ।
ਮੇਰੇ ਪਿੰਡ ਦੁਬਲੀ ਦੇ ਵਿੱਚ ਇੱਕ ਮਰਡਰ ਹੋਇਆ ਹੈ। ਹੁਣ ਤੱਕ ਜਿਹੜੀ ਮੁੱਢਲੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਜੀ?
ਇੱਕ ਨਾਮਲੂਮ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ, ਤੇ ਉਹਨੇ ਆ ਕੇ, ਜਸਵੰਤ ਸਿੰਘ ਹੀ ਇੱਥੇ ਆੜ੍ਹਤ ਦਾ ਕੰਮ ਕਰਦੇ ਸੀ ਦੁਬਲੀ ਦੇ, ਇਹਨਾਂ ਦੀ ਇੱਥੇ ਵੀ ਆ ਤੇ ਕੋਟ ਬੁੱਢੇ ਵੀ ਆੜ੍ਹਤ ਆ, ਦੁਬਲੀ ਪਿੰਡ ਵੀ ਆੜ੍ਹਤ ਆ। ਉਹ ਨਾਮਲੂਮ ਬੰਦਾ ਜਿਹੜਾ, ਉਹਨੇ ਮੂੰਹ ਬੰਨਿਆ ਹੋਇਆ ਹੈ, ਉਹਨੇ ਆ ਕੇ ਇਹਨਾਂ ਦੇ ਗੋਲੀਆਂ ਮਾਰੀਆਂ।
ਕੀ ਮਾਮਲਾ ਲੱਗਦਾ ਸਰ? ਕੋਈ ਫਰੌਤੀ ਦਾ ਮਾਮਲਾ ਹੈਗਾ ਕੁਝ?
ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ, ਜੋ ਵੀ ਸਾਹਮਣੇ ਗੱਲ ਆਊਗੀ। ਫਿਲਹਾਲ ਤੇ ਸਾਡੇ ਪਹਿਲਾਂ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਸੀਗੀ। ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ
ਸਰ ਕਿੰਨੀਆਂ
ਕਿ ਕਿੰਨੇ
ਜ਼ਰੂਰ।
ਕਿੰਨੀਆਂ ਗੋਲੀਆਂ ਸਰ?
ਸਰ ਫਾਇਰ ਹੋਏ ਜੀ? ਕਿੰਨੇ ਫਾਇਰ ਹੋਏ ਜੀ?
ਖੈਰ ਹੁਣ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ।
ਜੀ।
ਬਾਕੀ ਉੱਥੋਂ ਖੋਲ ਵਗੈਰਾ ਹੋ ਗਿਆ।
ਅਗਲੀ ਕੋਈ ਦੁਸ਼ਮਣੀ ਲੱਗਦੀ ਸਰ? ਕੋਈ ਕੀ ਰੰਜਿਸ਼ ਲੱਗਦੀ? ਕੋਈ ਦੁਸ਼ਮਣੀ ਰੰਜਿਸ਼ ਨਹੀਂ ਹੈਗੀ?
ਇਹ ਹੁਣ ਜੋ ਪਰਿਵਾਰ ਸਟੇਟਮੈਂਟ ਦਊਗਾ, ਉਹਦੇ ਹਿਸਾਬ ਨਾਲ ਜੋ ਵੀ ਆਪਣੀ
ਅਗਲੀ ਸਾਰ ਕਾਰਵਾਈ ਕੀ ਅਮਲ ਚ ਲਿਆਂਦੀ ਜਾ ਰਹੀ ਹੈ?
ਅਗਲੀ ਕਾਰਵਾਈ ਸਰ ਕੀ ਕੀਤੀ ਜਾਂਦੀ?
ਕਾਰਵਾਈ ਪਰਚਾ ਦਰਜ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਕਰਾਂਗੇ, ਜੋ ਵੀ ਸਾਹਮਣੇ ਗੱਲ ਆਊਗੀ ਉਦੋਂ ਬਾਅਦ ਤੁਹਾਨੂੰ ਫਿਰ ਦੱਸਾਂਗੇ।
ਇਹ ਸਾਰੇ ਇੱਕ ਜਣੇ ਦੀ ਗੋਲੀ ਵੱਜੀ ਹੈ ਕਿ ਹੋਰ ਵੀ ਕੋਈ?
ਇੱਕ ਬੰਦੇ ਦੇ ਵੱਜੀ ਜੀ।
ਸਰ, ਕੋਈ ਫਰੌਤੀ ਫਰੂਤੀ ਦਾ ਮਸਲਾ ਕੋਈ?
ਇਹਨਾਂ ਨੇ ਪਹਿਲਾਂ ਤੇ ਸਾਨੂੰ ਇਹਦੇ ਬਾਰੇ ਕੋਈ ਹਜੇ ਜਾਣਕਾਰੀ ਨਹੀਂ ਦਿੱਤੀ। ਜੇ ਕੋਈ ਹੋਊਗੀ ਇਹਨਾਂ ਦੀ ਸੈਪਰੇਟ ਇਹਨਾਂ ਨੂੰ ਆਈ ਹੋਊਗੀ ਤੇ ਉਹ ਵੀ ਤਫਤੀਸ਼ ਚ ਆਊਗਾ ਤੇ ਉਹਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਡੀਪਲੀ ਇਨਵੈਸਟੀਗੇਸ਼ਨ ਕਰਾਂਗੇ, ਜੋ ਵੀ ਸਾਹਮਣੇ ਆਇਆ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਜੀ।
ਠੀਕ ਹੈ।
Okay, thank you sir.